ਆਪ ਸਾਰੀ ਸੰਗਤ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਸ਼੍ਰੀ guru ravidass ji maharaj ਦਾ ਜੋ 648ਵਾਂ ਆਗਮਨ ਪੁਰਬ ਪੂਰੇ ਪੂਰੇ ਵਿਸ਼ਵ ਵਿੱਚ ਮਨਾਇਆ ਗਿਆ, ਤੋਂ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਮਹਾਂਪੁਰਸ਼ਾਂ ਵੱਲੋਂ ਹਰ ਸਾਲ ਅਪ੍ਰੈਲ ਦੇ ਮਹੀਨੇ ਮਨਾਇਆ ਜਾਂਦਾ। ਭਗਵਾਨ ਰਵਿਦਾਸ ਬੇਗਮਪੁਰਾ ਆਸ਼ਰਮ, ਨਿਰਮਲਾ ਛਾਉਣੀ, ਹਰਿਦੁਆਰ ਮਨਾਇਆ ਜਾਂਦਾ ਔਰ ਹਰ ਸਾਲ ਜਿਹੜੀ ਯਾਤਰਾ ਉਹ ਬੱਸਾਂ ਦੇ ਮਾਧਿਅਮ ਤੋਂ ਜਾਂਦੀ ਹੈ। ਇਸ ਵਾਰੀ ਸੰਗਤ ਦੀ ਸਹੂਲਤ ਨੂੰ ਮੱਦੇਨਜ਼ਰ ਰੱਖਦੇ ਹੋਏ, ਗਰਮੀ ਦਾ ਮੌਸਮ ਹੈ ਔਰ ਸ਼ੌਚਾਲਿਆਂ ਦੀ ਬੜੀ ਪ੍ਰੋਬਲਮ ਆਉਂਦੀ ਹੈ ਬੱਸਾਂ ਦੇ ਵਿੱਚ। ਜਦੋਂ ਬੱਸਾਂ ਰੁਕ ਜਾਂਦੀਆਂ ਸਨ ਤਾਂ ਉਹ ਬੱਸਾਂ ਪਿੱਛੇ ਰਹਿ ਜਾਂਦੀਆਂ ਸਨ, ਤਾਂ ਉਹ ਬੱਸਾਂ ਨੂੰ ਨਾਲ ਮਿਲਾਉਣਾ ਪੈਂਦਾ ਸੀ, ਟਾਈਮ ਦੀ ਵੇਸਟੇਜ ਬਹੁਤ ਹੁੰਦੀ ਸੀ ਔਰ ਸ਼ਰਧਾਲੂ ਜਨ ਵੀ ਬਹੁਤ ਮੁਸ਼ਕਲ 'ਚ ਪਰੇਸ਼ਾਨੀ ਦਾ ਸਾਹਮਣਾ ਕਰਦੇ ਸਨ ਔਰ ਮਹਾਂਪੁਰਸ਼ਾਂ ਨੂੰ ਵੀ ਪਰੇਸ਼ਾਨੀ ਆਉਂਦੀ ਸੀ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਸ ਵਾਰ ਜੋ ਟ੍ਰੇਨ ਦੀ ਬੁਕਿੰਗ ਕੀਤੀ ਹੈ, ਇਹ ਟ੍ਰੇਨ ਹੈ ਜੋ jalandhar city ਤੋਂ ਚੱਲੇਗੀ। 4 ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਇਹ ਯਾਤਰਾ ਜਿਹੜੀ ਆ 1 ਵਜੇ ਦੇ ਕਰੀਬ ਟ੍ਰੇਨ ਚੱਲੇਗੀ। ਉਸ ਤੋਂ ਪਹਿਲਾਂ ਸੰਗਤਾਂ ਨੂੰ ਅਸੀਂ ਜੋ ਟਾਈਮਿੰਗ ਦਿੱਤੇ ਹੈ, 10 ਵਜੇ ਉੱਥੇ ਪਹੁੰਚ ਜਾਣ, ਤਾਂ ਜੋ ਸੰਗਤਾਂ ਦਾ ਲੰਗਰ ਦਾ ਪ੍ਰਬੰਧ ਵੀ ਜਿਹੜਾ ਸੰਗਤਾਂ ਵੱਲੋਂ ਕੀਤਾ ਗਿਆ ਹੈ ਔਰ ਮਹਾਂਪੁਰਸ਼ਾਂ ਵੱਲੋਂ ਵੀ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਨੂੰ ਲੰਗਰ ਉੱਥੇ ਜਿਹੜੇ ਉਹਨਾਂ ਦੇ ਨਾਲ ਆਉਣਗੇ, ਉਹਨਾਂ ਦਾ ਅਲੱਗ ਲੰਗਰ ਹੋਏਗਾ, ਜਿਹੜੀਆਂ ਸੰਗਤਾਂ ਨਾਲ ਜਾਣਗੀਆਂ ਉਹਨਾਂ ਦਾ ਲੰਗਰ ਜਿਹੜਾ ਟ੍ਰੇਨ ਦੇ ਵਿੱਚ ਦਿੱਤਾ ਜਾਏਗਾ। ਤਾਂ ਸਾਰੀ ਸੰਗਤ ਦੀਆਂ ਸਹੂਲਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਹੈ। ਇਹ 4 ਰਾਤ ਨੂੰ ਹੀ ਹਰਿਦੁਆਰ ਪਹੁੰਚ ਜਾਏਗੀ ਔਰ ਆਰਾਮ ਕਰਨ ਉਪਰੰਤ 5 ਤਰੀਕ ਨੂੰ ਹਰ ਕੀ ਪੌੜੀ ਦੇ ਜਾਣਾ ਹੈ, ਜੋ ਯਾਤਰਾ ਜਾਂਦੀ ਹੈ ਹਰ ਸਾਲ। ਔਰ ਉਸ ਤੋਂ ਬਾਅਦ 6 ਤਰੀਕ ਨੂੰ ਮਹਾਰਾਜ ਦੇ ਜੋ 8 ਤੋਂ 9 ਦੇ ਵਿੱਚ ਜੋ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾਏਗੀ। ਉਪਰੰਤ ਖੁੱਲ੍ਹੇ ਪੰਡਾਲ ਸਜਾਏ ਜਾਣਗੇ, ਜਿੱਥੇ ਮਹਾਂਪੁਰਸ਼ ਮਿਸ਼ਨਰੀ ਸਿੰਗਰ ਆਪਣੇ ਗੁਰੂ ਮਹਾਰਾਜ ਦੀ ਬਾਣੀ ਦਾ ਗੁਣਗਾਨ ਕਰਨਗੇ ਔਰ ਉਹਨਾਂ ਦਾ ਉਪਦੇਸ਼ ਸੰਦੇਸ਼ ਸੰਗਤਾਂ ਨੂੰ ਦੇਣਗੇ। ਵਾਪਸੀ ਦੀ ਜਿਹੜੀ ਟ੍ਰੇਨ ਆ 6 ਤਰੀਕ ਨੂੰ 1 ਤੋਂ 2 ਦੇ ਕਰੀਬ ਚੱਲੇਗੀ ਔਰ ਆਪਣੇ ਜਲੰਧਰ ਇਸੇ ਤਰ੍ਹਾਂ ਰੇਲਵੇ ਸਟੇਸ਼ਨ 'ਤੇ ਪਹੁੰਚੇਗੀ। ਤਾਂ ਸਾਰੀ ਸੰਗਤ ਨੂੰ ਅਪੀਲ ਹੈ, ਬੇਨਤੀ ਹੈ ਕਿ ਆਪਾਂ ਨੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਨਸ਼ਾ ਬਿਲਕੁਲ ਨਹੀਂ ਕਰਨਾ, ਕਿਉਂਕਿ ਆਪਾਂ ਨਸ਼ਾ ਕਰਕੇ ਜਾਂਦੇ ਹਾਂ, ਆਪਣੀ ਸੁੱਧ ਬੁੱਧ ਖੋ ਬਹਿੰਦੇ ਹਾਂ ਅਤੇ ਕਈ ਤਰ੍ਹਾਂ ਦੇ ਗਲਤ ਕੰਮ ਹੋ ਜਾਂਦੇ ਹਨ, ਆਪਾਂ ਡਿਸਿਪਲਿਨ ਭੰਗ ਕਰਦੇ ਹਾਂ। ਤਾਂ ਇਹ ਪੁਰਜ਼ੋਰ ਬੇਨਤੀ ਹੈ, ਅਪੀਲ ਹੈ ਕਿ ਆਪਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ਾ ਨਹੀਂ ਕਰਨਾ, ਕੋਈ ਮਾਰੂ ਹਥਿਆਰ ਨਹੀਂ ਲੈਣਾ, ਡਿਸਿਪਲਿਨ ਦੇ ਜਾਣਾ ਹੈ, ਚੰਗੇ ਕੱਪੜੇ ਪਹਿਨਣੇ ਆ, ਸਿਰ ਢੱਕ ਕੇ, ਕਿਉਂਕਿ guru ravidass ji maharaj ਦੀ ਜਿਹੜੀ ਬਾਣੀ ਆ, ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ 40 ਸ਼ਬਦ ਇੱਕ ਸ਼ਲੋਕ। ਆਪਾਂ ਉਹਨਾਂ 40 ਸ਼ਬਦਾਂ ਦਾ, ਮਹਾਂਪੁਰਖਾਂ ਦੀ ਬਾਣੀ ਦਾ ਗੁਣਗਾਨ ਕਰਦੇ ਹੋਏ ਯਾਤਰਾ ਸਫਲ ਕਰਨੀ ਹੈ, ਕਿਉਂਕਿ ਸਾਰੇ ਹੀ ਮਿਸ਼ਨ ਦੇ ਨਾਲ ਜੁੜੇ ਹਨ, ਮਹਾਂਪੁਰਖਾਂ ਦੇ ਪਿਆਰ ਦੇ ਬੱਧੇ ਹਨ ਔਰ ਸਾਰੇ ਕਹਿੰਦੇ ਕਿ ਅਸੀਂ ਪੂਰੀ ਟ੍ਰੇਨ ਦੇ ਵਿੱਚ ਮਹਾਂਪੁਰਖਾਂ ਦੀ ਬਾਣੀ ਦਾ ਗੁਣਗਾਨ ਕਰਦੇ ਜਾਣਾ, ਮਿਸ਼ਨ ਨਾਲ ਹੋਣਗੇ। ਤਾਂ ਆਪਾਂ ਨੇ ਹਰ ਤਰ੍ਹਾਂ ਦੇ ਨਾਲ ਕਿਸੇ ਟ੍ਰੇਨ 'ਚੋਂ ਉਤਰਨ ਦੀ ਕੋਸ਼ਿਸ਼ ਨਹੀਂ ਕਰਨੀ ਆਪਣੇ ਆਪ, ਔਰ ਉਹੀ ਯਾਤਰੂ ਸ਼ਰਧਾਲੂ ਜਨ ਟ੍ਰੇਨ ਦੇ ਵਿੱਚ ਸਫ਼ਰ ਕਰਨ ਦੀ ਕੋਸ਼ਿਸ਼ ਕਰਨ ਜਿਨ੍ਹਾਂ ਦੇ ਕੋਲ ਟਿਕਟਾਂ ਕੀਤੀਆਂ।
ਆਪਣੀਆਂ ਬੁੱਕ ਕਰਾਓ। ਕੰਟੈਕਟ ਨੰਬਰ ਦਿੱਤੇ ਹੋਏ ਹਨ। ਹੈੱਡ ਆਫਿਸ ਜਿੰਨੇ ਬਣਾਏ ਹੈ ਚਾਰ ਪੰਜ ਮਹਾਂਪੁਰਸ਼ਾਂ ਨੇ, ਤੁਹਾਨੂੰ ਦੱਸ ਦਿੱਤੇ ਹਨ। ਡੇਰਾ ਸੰਤ ਬਾਬਾ ਪ੍ਰੀਤਮ ਦਾਸ ਬਾਬੇ ਜੋੜੇ, ਸੰਤ ਬਾਬਾ ਦਰਸ਼ਨ ਦਾਸ ਜੀ ਨਗਰ ਡੇਰਾ, ਸੰਤ ਬਾਬਾ ਇੰਦਰ ਦਾਸ ਜੀ ਮਹਾਰਾਜ ਸ਼ੇਖੇ, sant sarwan dass ji maharaj ਬੋਹਣ ਪੱਟੀ ਔਰ ਸ਼੍ਰੀ ਗੁਰੂ ਰਵਿਦਾਸ ਪਬਲਿਕ ਸਕੂਲ ਚੂੜਵਾਲੀ ਵਿਖੇ ਔਰ sant sarwan dass ji maharaj Salem Tabri, ਕਿਉਂਕਿ ਅਲੱਗ-ਅਲੱਗ ਮਹਾਂਪੁਰਸ਼ਾਂ ਦੀਆਂ ਡੱਬੇ ਬੁੱਕ ਕੀਤੇ ਹਨ। ਔਰ ਅਸੀਂ ਸੰਗਤਾਂ ਨੂੰ ਇਹ ਵੀ ਅਪੀਲ ਕਰਾਂਗੀ ਕਿ ਜਿਹੜੇ ਜਿਹੜੇ ਮਹਾਂਪੁਰਸ਼ਾਂ ਦੀ ਸੰਗਤ ਹੈ, ਜਿਹੜੇ ਉਹਨਾਂ ਨੇ ਡੱਬੇ ਬੁੱਕ ਕਰਾਏ ਹਨ, ਆਪਾਂ ਉਹਨਾਂ ਡੱਬਿਆਂ ਦੇ ਵਿੱਚ ਹੀ ਚੜ੍ਹਨ ਦੀ ਕੋਸ਼ਿਸ਼ ਕਰੀਏ, ਦੂਸਰਿਆਂ ਦਾ ਆਪਾਂ ਡਿਸਿਪਲਿਨ ਨਾ ਖਰਾਬ ਕਰੀਏ। ਕਈ ਵਾਰੀ ਸੰਗਤਾਂ ਪਰੇਸ਼ਾਨ ਹੋ ਜਾਂਦੀਆਂ ਹਨ, ਆਪਣਾ ਡੱਬਾ ਛੱਡ ਕੇ ਦੂਸਰੇ ਡੱਬੇ ਚਲੇ ਜਾਂਦੀਆਂ ਹਨ। ਤਾਂ ਅਸੀਂ ਇਹ ਬੇਨਤੀ ਜ਼ਰੂਰ ਕਰਾਂਗੇ, ਕਿਉਂਕਿ ਮਹਾਂਪੁਰਖਾਂ ਦੇ ਜਿਹੜੇ ਬੈਨਰ ਲੱਗੇ ਹੋਣਗੇ ਡੱਬਿਆਂ ਦੇ ਉੱਤੇ ਔਰ ਨੰਬਰਿੰਗ ਹੋਏਗੀ ਹਰ ਬੋਗੀ ਦੇ ਉੱਪਰ 1, 2, 3, 4, 5 ਦੇ ਨੰਬਰਾਂ ਦੀ ਲਿਖੇ ਜਾਣਗੇ, ਉਹ ਡੱਬਾ ਤੁਹਾਨੂੰ ਅਲਾਟ ਹੋਏਗਾ, ਉਸੇ ਡੱਬੇ ਦੇ ਵਿੱਚ ਆਪਾਂ ਚੜ੍ਹਨ ਦੀ ਕੋਸ਼ਿਸ਼ ਕਰਨੀ ਹੈ। ਕਿਸੇ ਨੂੰ ਵੀ ਨੀਚੇ ਉਤਰਨ ਦੀ ਜ਼ਰੂਰਤ ਨਹੀਂ, ਕਿਉਂਕਿ ਵਾਸ਼ਰੂਮਾਂ ਦਾ ਪ੍ਰਬੰਧ ਟ੍ਰੇਨ ਦੇ ਵਿੱਚ ਹੀ ਹੈ। ਲੰਗਰ ਦਾ ਪ੍ਰਬੰਧ ਵੀ ਸਾਰੀ ਸੰਗਤ ਨੂੰ ਟ੍ਰੇਨ ਦੇ ਵਿੱਚ ਮਿਲੇਗਾ। ਜਿਹੜਾ ਫਿਲੌਰ ਸਟਾਪੇਜ ਆ, ਉੱਥੇ ਵੀ ਜਿਹੜਾ ਲੰਗਰ ਆ ਉਹ ਟ੍ਰੇਨ ਦੇ ਵਿੱਚ ਮਿਲੇਗਾ। ਸਹਾਰਨਪੁਰ ਦਾ ਜਿਹੜਾ ਲੰਗਰ ਆ ਉਹ ਵੀ ਟ੍ਰੇਨ ਦੇ ਵਿੱਚ ਮਿਲੇਗਾ। Jalandhar ਤੋਂ ਜਦੋਂ ਟ੍ਰੇਨ ਚੱਲਣੀ ਆ, ਉਹ ਵੀ ਜਿਹੜਾ ਲੰਗਰ ਅਸੀਂ ਟ੍ਰੇਨ ਦੇ ਵਿੱਚ ਸਾਰੀ ਸੰਗਤ ਨੂੰ ਪਹੁੰਚਾਵਾਂਗੇ। ਵਲੰਟੀਅਰਸ ਹੋਣਗੇ ਹਰ ਡੱਬੇ ਦੇ ਵਿੱਚ, ਅਸੀਂ ਪੰਜ ਪੰਜ ਵਲੰਟੀਅਰਸ ਦੀ ਡਿਊਟੀ ਲਗਾ ਰਹੇ ਹਾਂ। ਉਹ ਜਿਹੜਾ 100 ਬੰਦਾ ਹਰ ਡੱਬੇ 'ਚ ਹੋਏਗਾ, ਉਹ ਵਲੰਟੀਅਰਸ ਉਹਨਾਂ ਨੂੰ ਡਿਸਿਪਲਿਨ ਦੇ ਨਾਲ ਖਾਣਾ ਸਰਵ ਕਰਨਗੇ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਕੋਈ ਮੈਡੀਕਲ ਸਹੂਲਤ ਦੀ ਪ੍ਰੋਬਲਮ ਆ, ਮੈਡੀਕਲ ਟੀਮ ਸਾਡੇ ਨਾਲ ਜਾ ਰਹੀ ਆ, ਮੈਡੀਸਨ ਨਾਲ ਲੈ ਕੇ ਜਾ ਰਹੇ ਆ। ਉਹ ਡਾਕਟਰਸ ਹਰ ਡੱਬੇ ਦੇ ਵਿੱਚ ਦੋ ਦੋ ਡਾਕਟਰਸ ਆਪਣੀ ਡਿਊਟੀ ਨਿਭਾਉਣਗੇ ਔਰ ਵਲੰਟੀਅਰਸ ਹਰ ਬੰਦੇ ਦਾ, ਹਰ ਸੰਗਤ ਦੇ ਬੰਦੇ ਦਾ ਧਿਆਨ ਰੱਖਣਗੇ। ਕਿਸੇ ਨੂੰ ਕਿਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ, ਉਹ ਮਹਾਂਪੁਰਸ਼ਾਂ ਨੂੰ ਵੀ ਦੱਸਣਗੇ ਔਰ ਜਿਹੜੇ ਸਾਡੇ ਡਾਕਟਰਾਂ ਦੀ ਟੀਮ ਆ ਉਹਨਾਂ ਨੂੰ ਵੀ ਦੱਸਣਗੇ, ਤਾਂ ਕਿ ਜਿਹੜੀ ਇਹ ਯਾਤਰਾ ਹੈ ਸਫਲਤਾਪੂਰਵਕ ਅਸੀਂ ਨਿਭਾ ਸਕੀਏ ਔਰ ਖੁਸ਼ੀਆਂ ਲੈ ਕੇ guru ravidass ji maharaj ਦੀਆਂ ਵਾਪਸ ਆਪਣੇ ਆਪਣੇ ਘਰਾਂ ਨੂੰ, ਆਪਣੇ ਆਪਣੇ ਡੇਰਿਆਂ ਨੂੰ ਆਈਏ। ਇਤਨੇ ਹੀ ਸ਼ਬਦਾਂ ਦੀ ਮੈਂ ਇੰਨੀ ਬੇਨਤੀਆਂ ਕਰਦੀ ਹੋਈ ਸਾਰੇ ਮੀਡੀਆ ਦਾ ਧੰਨਵਾਦ ਕਰਦੀ ਹਾਂ, 22 live news, Jan punjabi news Hoshiarpur ਵਾਲਿਆਂ ਦਾ, ਕਿ ਸਾਡੇ 'ਚ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਤਾਂ ਤੁਸੀਂ ਕੋਈ ਕੁਐਸਚਨ ਪੁੱਛਣਾ ਤੇ ਪੁੱਛ ਸਕਦੇ ਹੋ।
ਮੈਮ, ਇਹ ਬਹੁਤ ਵੱਡਾ ਉਪਰਾਲਾ ਹੈ ਮਹਾਂਪੁਰਸ਼ਾਂ ਦੇ ਵੱਲੋਂ ਜਿਹੜਾ ਇਸ ਵਾਰੀ ਟ੍ਰੇਨ ਜਿਹੜੀ ਬੁੱਕ ਕੀਤੀ ਜਾ ਰਹੀ ਹੈ, ਕਿਉਂਕਿ ਬੱਸਾਂ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਸੰਗਤਾਂ ਨੂੰ ਕਈ ਵਾਰੀ ਬਹੁਤ ਸਾਰੀ ਪ੍ਰੋਬਲਮਸ ਆਉਂਦੀ ਹੈ ਔਰ ਗੱਡੀ ਵਿੱਚ ਜਿਹੜੀ ਹਰ ਤਰ੍ਹਾਂ ਦੀ ਸੁਵਿਧਾ ਹੋਵੇਗੀ। ਔਰ ਜਿਹੜਾ ਤੁਸੀਂ ਕਿਰਾਇਆ ਮੈਮ ਰੱਖਿਆ, ਉਹਦੇ ਬਾਰੇ ਥੋੜ੍ਹਾ ਮੈਂਸ਼ਨ, ਕਿੰਨਾ ਕਿਰਾਇਆ ਰੱਖਿਆ ਜੀ ਆਉਣ ਜਾਣ ਦਾ?
ਹਾਂ, ਕਿਰਾਇਆ ਜਿਹੜਾ ਹੈਗਾ ਆਉਣ ਜਾਣ ਦਾ ਕਿਰਾਇਆ 1000 ਰੁਪਇਆ, ਵੈਸੇ ਤਾਂ 1600-1700 ਰੁਪਇਆ ਲੱਗੇਗਾ। ਬਾਕੀ ਮਹਾਂਪੁਰਸ਼ ਕਹਿੰਦੇ ਕਿ ਜਿਹੜੀ ਕੁਛ ਸੰਗਤਾਂ ਸੇਵਾ ਲੈ ਰਹੀਆਂ, ਕੁਛ ਸੰਤ ਮਹਾਂਪੁਰਸ਼ ਆਪਣੀ ਸੇਵਾ ਲੈ ਰਹੇ ਹਨ, ਉਹ ਆਪਣੇ ਕੋਲ ਪਾਏ ਜਾਣਗੇ। ਔਰ ਜਿਹੜੇ ਬੱਚੇ ਆ ਉਹਨਾਂ ਦੀ ਅੱਧੀ ਟਿਕਟ ਰੱਖੀ ਹੋਈ ਆ, 8 ਸਾਲ 10 ਸਾਲ ਤੱਕ ਬੱਚੇ ਦੀ ਟਿਕਟ ਜਿਹੜੀ ਆ ਉਹ ਹਾਫ ਕੀਤੀ, ਉਹ 500 ਆਉਣ ਜਾਣ ਹੋਏਗੀ। ਜਿਹੜੇ ਵੱਡੇ ਹਨ ਉਹਨਾਂ ਦੀ ਟਿਕਟ ਜਿਹੜੀ ਆ 1000 ਰੁਪਇਆ ਆਉਣ ਜਾਣ ਦੀ ਆ। ਹਾਂਜੀ।
ਮੈਮ, ਜਿੱਦਾਂ ਇਹ ਤਾਂ ਇੱਕ ਕਿਸਮ ਦਾ ਸੰਗਤ ਲਈ ਫ੍ਰੀ ਵਾਂਗ ਹੀ ਹੋ ਗਿਆ, ਕਿਉਂਕਿ ਮੈਨੂੰ ਲੱਗਦਾ ਕਿ ਲੰਗਰ ਵੀ ਉਹਨਾਂ ਦੇ ਵਿੱਚ ਜਿਹੜਾ ਸਾਰਾ ਕੁਝ ਚੀਜ਼ ਮਿਲਣੀ ਆ ਤੇ ਬਹੁਤ ਵੱਡਾ ਉਪਰਾਲਾ ਜਿਹੜਾ ਸੰਗਤ ਲਈ ਕੀਤਾ ਜਾ ਰਿਹਾ।
ਤੇ ਬਾਕੀ ਹੋਰ ਕੁਝ ਸੁਨੇਹਾ?
ਹਾਂ, ਇਹ ਦੇਖੋ, ਰਹਿਣ ਦੀ ਸਾਰਾ ਪ੍ਰਬੰਧ ਮਹਾਂਪੁਰਸ਼ਾਂ ਵੱਲੋਂ, ਕੋਈ ਰਹਿਣ ਦਾ ਖਰਚਾ ਕਿਸੇ ਸੰਗਤ ਦਾ ਨਹੀਂ ਹੈ। ਖਾਣ ਪੀਣ ਦਾ 24 ਘੰਟੇ ਲੰਗਰ, ਚਾਹ ਦਾ ਲੰਗਰ ਵੀ ਚੱਲੇਗਾ, ਦੂਸਰਾ ਲੰਗਰ ਵੀ 24 ਘੰਟੇ ਲੰਗਰ ਵਰਤੇਗਾ। ਕਿਸੇ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਦਵਾਈਆਂ ਵੀ ਸਾਰੀਆਂ ਫ੍ਰੀ ਦਿੱਤੀਆਂ ਜਾਣਗੀਆਂ। ਜਿੰਨੀ ਵੀ ਰਿਹਾਇਸ਼ ਹੈ, ਉੱਥੇ ਸਾਰੀਆਂ ਸਰਾਵਾਂ ਬੁੱਕ ਕੀਤੀਆਂ ਗਈਆਂ ਨੇ। ਵੱਡਾ ਹਾਲ ਇਸ ਵਾਰ ਜਿਹੜਾ ਅਸੀਂ ਹਾਲ ਬੁੱਕ ਕੀਤਾ ਹੈ, ਜਿੱਥੇ ਪ੍ਰੋਗਰਾਮ ਹੋਣਾ, ਅਸੀਂ ਉਹਦੇ ਜਿਹੜਾ ਬਾਹਰ ਟੈਂਟ ਆ, ਉਹ ਵਾਟਰਪ੍ਰੂਫ ਟੈਂਟ ਲਾਇਆ ਹੈ। ਪਿਛਲੀ ਵਾਰ ਸਾਨੂੰ ਪ੍ਰੋਬਲਮ ਆਈ ਸੀਗੀ ਕਿ ਬਰਸਾਤ ਆ ਗਈ, ਬਾਰਿਸ਼ ਬਹੁਤ ਆ ਗਈ, ਸਾਡਾ ਜਿਹੜਾ ਵੱਡਾ ਹਾਲ ਬੁੱਕ ਕੀਤਾ ਸੀ ਉੱਥੇ ਹੀ ਪਾਣੀ ਆ ਗਿਆ ਤੇ ਸਾਡਾ ਟੈਂਟ ਸਾਰਾ ਉੱਡ ਗਿਆ ਸੀਗਾ ਔਰ ਸਾਰਾ ਭਿੱਜ ਗਿਆ ਸੀ, ਮੈਟ ਭਿੱਜ ਗਏ ਸਨ। ਇਹਨਾਂ ਚੀਜ਼ਾਂ ਨੂੰ ਅਸੀਂ ਸੰਗਤ ਦੀ ਸਹੂਲਤ ਵਾਸਤੇ ਮਹਾਂਪੁਰਸ਼ਾਂ ਨੇ ਇਸ ਵਾਰ ਜਿਹੜਾ ਅਸੀਂ ਟੈਂਟ ਫਾਈਨਲ ਕੀਤਾ, ਉਹ ਵਾਟਰਪ੍ਰੂਫ ਕੀਤਾ ਹੈ ਔਰ ਜਿਹੜਾ ਹਾਲ ਹੈ ਉਹਦੀਆਂ ਵੀ ਜਿਹੜੀ ਓਪਨਿੰਗ ਸੀਆਂ, ਉਹ ਵੀ ਅਸੀਂ ਵਾਟਰਪ੍ਰੂਫ ਟੈਂਟ ਦੇ ਨਾਲ ਇਸ ਵਾਰੀ ਬੰਦ ਕਰ ਰਹੇ ਹਾਂ, ਤਾਂ ਕਿ ਸੰਗਤ ਨੂੰ ਰਾਤ ਨੂੰ ਸੌਣ ਦੀ ਪ੍ਰੋਬਲਮ ਨਾ ਆਵੇ, ਲੰਗਰ ਛਕਣ ਦੀ ਕੋਈ ਪ੍ਰੋਬਲਮ ਨਾ ਆਵੇ, ਸਤਸੰਗ ਦੇ ਵਿੱਚ ਬੈਠਣ ਦੀ ਕੋਈ। ਔਰ ਵਿਸ਼ੇਸ਼ ਤੌਰ ਤੇ ਅਸੀਂ ਨੀਚੇ ਵੀ ਪਿਛਲੀ ਵਾਰ ਸਾਡੇ ਮੈਟ ਵਿਛੇ ਸਨ ਹਾਲ ਦੇ ਵਿੱਚ, ਇਸ ਵਾਰੀ ਅਸੀਂ ਗੱਦਿਆਂ ਦਾ ਪ੍ਰਬੰਧ ਕਰ ਰਹੇ ਹਾਂ। ਔਰ ਹਰਿਦੁਆਰ ਪਹੁੰਚ ਕੇ ਵੀ ਮੈਡੀਕਲ ਕੈਂਪ ਲੱਗਾ ਰਹੇਗਾ। 5 ਤਰੀਕ ਨੂੰ ਵੀ, 6 ਤਰੀਕ ਨੂੰ ਵੀ ਮੈਡੀਕਲ ਚੱਲੇਗਾ ਔਰ ਸਾਰੀ ਦਵਾਈ ਜਿਹੜੀ ਆ ਉਹ ਫ੍ਰੀ ਦਿੱਤੀ ਜਾਏਗੀ।
ਮੈਮ, ਤੁਸੀਂ ਦੱਸਿਆ ਕਿ ਟਿਕਟਾਂ ਜਿਹੜੀਆਂ ਚਾਰ ਜਗ੍ਹਾ ਤੋਂ ਪ੍ਰਾਪਤ ਕੀਤੀ ਜਾ ਸਕਦੀ। ਵਿੱਚ ਤਾਂ ਬਹੁਤ ਸਾਰੀ ਸੰਗਤ ਹੁੰਦੀ ਹੈ, ਘਰ ਬਹਿ ਕੇ ਆਨਲਾਈਨ ਹੀ ਕਹਿੰਦੇ ਚਲੋ ਅਸੀਂ ਪੇ ਕਰ ਦਿੰਦੇ ਹਾਂ, ਅਸੀਂ ਟਿਕਟ ਜਿਹੜੀ ਲੈ ਲੈਂਦੇ। ਕੀ ਕੋਈ ਸਕੈਨਰ ਨੰਬਰ?
ਹਾਂ, ਉਹ ਤੁਹਾਨੂੰ ਅਸੀਂ ਕੱਲ੍ਹ ਤੋਂ ਬਾਅਦ ਪ੍ਰੋਵਾਈਡ ਕਰਾ ਦਾਂਗੇ ਔਰ 29 ਤਰੀਕ ਤੱਕ ਸਾਡੀ 30 ਤਰੀਕ ਲਾਸਟ ਡੇਟ ਹੈਗੀ ਟਿਕਟਾਂ ਬੁੱਕ ਕਰਾਉਣ ਦੀ। ਅਸੀਂ ਤੁਹਾਨੂੰ ਕੱਲ੍ਹ ਤੋਂ ਬੁੱਧਵਾਰ ਔਰ ਵੀਰਵਾਰ ਨੂੰ ਤੁਹਾਨੂੰ ਅਸੀਂ ਉਹ ਨੰਬਰ ਅਲੋਟ ਕਰ ਦਾਂਗੇ ਕਿ ਜਿਹੜਾ ਸਕੈਨਰ ਤੋਂ ਤੁਸੀਂ ਆਪਣੀ ਜਿਹੜੀ ਪੇਮੈਂਟ ਆ ਉਸ ਅਕਾਊਂਟ 'ਚ ਪਾਓਗੇ, ਉਹਦੇ ਅਸੀਂ ਆਨਲਾਈਨ ਹੀ ਅਸੀਂ ਉਹਨੂੰ ਟਿਕਟ ਦੀ ਜਿਹੜੀ ਆ ਬੁਕਿੰਗ ਕਰ ਦੇਵਾਂਗੇ, ਉਹਨੂੰ ਅਸੀਂ ਫੋਟੋ ਕਾਪੀ ਭੇਜ ਦਾਂਗੇ। ਔਰ ਜਦੋਂ ਬੰਦਾ ਸਾਡਾ ਜਿਹੜਾ ਵੀ ਯਾਤਰੂ ਹੈ, ਸੰਗਤ ਦਾ ਬੰਦਾ, ਉਹ ਟ੍ਰੇਨ 'ਚ ਚੜ੍ਹੇਗਾ, ਅਸੀਂ ਜਿਹੜੀ ਇਸ ਵਾਰੀ ਜਿਹੜੀ ਟਿਕਟ ਆ ਉਹ ਵੀ ਬਹੁਤ ਸਪੈਸ਼ਲ ਬਣਾਈ ਹੈ ਕਿ ਹਰ ਸ਼ਰਧਾਲੂ ਦੇ ਗਲੇ 'ਚ ਪਾਈ ਜਾਏਗੀ।
ਵਾਹ ਜੀ ਵਾਹ, ਕਿਆ ਬਾਤ ਹੈ। ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ।
ਹਾਂਜੀ, thank you very much. ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।